ਮਹਾਰਾਜ ਸੱਚੇ ਪਾਤਸ਼ਾਹ, ਉਧਰ ਸੂਰਜ ਢਲਣ ਲੱਗਾ, ਉਧਰ ਮੇਰੇ ਚੋਜੀ ਪ੍ਰੀਤਮ ਕਲਗੀ ਵਾਲੇ ਸਤਿਗੁਰਾਂ ਨੇ ਆਪਣੀ ਮੁਬਾਰਕ ਰਸਨਾ ਤੋਂ ਸੋਦਰ ਰਹਿਰਾਸ ਸਾਹਿਬ ਦਾ ਪਾਠ ਆਪ ਕੀਤਾ। ਅਸੀਂ ਸਾਰੇ ਸੁਣਾਉਂਦੇ ਹਾਂ ਜੀ, ਸਾਰੇ ਪ੍ਰਚਾਰਕ ਸਰਸਾ ਦੇ ਕਿਨਾਰੇ ਕੀਰਤਨ ਹੋਇਆ, ਮਹਾਰਾਜ ਨੇਮ ਨਹੀਂ ਛੱਡਿਆ। ਤੇ ਮੇਰਾ ਖਿਆਲ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਚੋਂ ਨਾ ਇੱਕ ਗੱਲ ਸਿੱਖ ਲੈਣੀ ਚਾਹੀਦੀ ਹੈ ਵੀ ਸਤਿਗੁਰੂ ਬੇਨਤੀ ਕਰੀਏ ਕਿ ਮਾਲਕ ਜੀ, ਮਰਦੇ ਸਮੇਂ ਤੱਕ ਸਾਡਾ ਨਿਤਨੇਮ ਇਸੇ ਤਰ੍ਹਾਂ ਬਰਕਰਾਰ ਰਹੇ, ਨੇਮ ਨਾ ਛੱਡੀਏ। ਸਰੀਰ ਸਵਸਤ ਖੀਣ ਸਮੇਂ ਸਿਮਰੰਤ ਨਾਨਕ ਰਾਮ ਦਮੋਦਰ ਮਾਧਵ। ਬਿਮਾਰ ਹੋਈਏ, ਸੁੱਖ ਹੋਵੇ, ਇਹ ਨੇਮ ਨਾ ਭੁੱਲੇ। ਹਜ਼ੂਰ ਨੇ ਉੱਥੇ ਸ਼ਾਮ ਨੂੰ ਪਾਠ ਹੋਇਆ ਤੇ ਸਤਿਗੁਰਾਂ ਨੇ ਸਿੰਘਾਂ 'ਚ ਬੈਠਿਆ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਕਈ ਵਿਦਵਾਨ ਜਿਹੜੇ ਨੇ ਜ਼ਿਆਦਾ ਦੱਸਦੇ ਨੇ, ਭਾਈ ਰਾਮ ਸਿੰਘ ਦਾ ਜ਼ਿਕਰ ਕਰਦੇ ਨੇ, ਕੋਈ ਸਿੱਖਾਂ ਹੋਰਾਂ ਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਖਾਲਸਾ ਜੀ, ਅੱਜ ਸਿੰਘਾਂ ਨੇ, ਮੇਰੇ ਪੁੱਤਰਾਂ ਨੇ ਕਮਾਲਾਂ ਕਰ ਦਿੱਤੀਆਂ। ਤੇ ਕੱਲ ਮੈਂ ਅਰਜ਼ ਕੀਤੀ, ਗੁਰੂ ਗੋਬਿੰਦ ਸਿੰਘ ਜੀ ਦੇ ਜ਼ਫਰਨਾਮੇ 'ਚ ਇਹ ਬੋਲ ਕੇ ਔਰੰਗਜ਼ੇਬ ਨੂੰ ਕਿਹਾ ਕਿ ਬਸੇ ਬਾਰ ਬਰੀਦ ਤੀਰੋ ਤੁਫੰਗ, ਜਮੀ ਗਸ਼ਤ ਹਮਚੂ ਗੁਲਾ ਲਾਲਾ ਰੰਗ। ਇੰਨੇ ਤੀਰਾਂ ਤੇ ਬੰਦੂਕਾਂ ਦੀ ਬਾਰਿਸ਼ ਹੋਈ ਕਿ ਚਮਕੌਰ ਸਾਹਿਬ ਦੇ ਨੇੜੇ ਦੀ ਧਰਤੀ ਸਾਰੀ ਲਾਲ ਹੋ ਗਈ। ਸਤਿਗੁਰਾਂ ਨੇ ਫਰਮਾਇਆ ਕਿ ਅੱਜ ਰਾਤ ਇੱਥੇ ਟਿਕਣਾ ਹੈ, ਸਵੇਰੇ ਮੈਦਾਨੇ ਜੰਗ ਵਿੱਚ ਅਸੀਂ ਖੁਦ ਆਪ ਉਤਰਾਂਗੇ। ਉਂਝ ਮੈਂ ਤੁਹਾਨੂੰ ਇੱਕ ਬੇਨਤੀ ਕਰਦਿਆਂ ਧਿਆਨ ਨਾਲ ਸੁਣੋ, ਬਾਬਾ ਗੁਰਬਚਨ ਸਿੰਘ ਹੁਣੀਂ ਦਾ ਜ਼ਿਕਰ ਕਰਦੇ ਰਹੇ। ਅਸਲ 'ਚ ਹਜ਼ੂਰ ਨੇ ਜਦੋਂ ਇਹ ਸ਼ਬਦ ਕਿਹਾ, ਪੰਜਾਂ ਨੇ ਬੇਨਤੀ ਵੀ ਕੀਤੀ, ਕੋਈ ਸ਼ੱਕ ਨਹੀਂ, ਪਰ ਅੰਮ੍ਰਿਤ ਸੰਚਾਰ ਤੋਂ ਬਾਅਦ ਪੰਜਾਂ ਦਾ ਪਹਿਲਾ ਗੁਰਮਤਾ ਸੀ। ਸੰਗਤ ਜੀ ਯਾਦ ਰੱਖੋ, ਇਹਨੂੰ ਦੂਰ ਨਾ ਕਰਿਓ। ਗੁਰੂ ਸਮਰੱਥ ਨੇ, ਜਿਹੜੇ ਸਤਿਗੁਰੂ ਆਪ ਪੌਲ ਦਿੰਦੇ ਪਏ ਨੇ, ਉਹ ਫਿਰ ਪੌਲ ਮੰਗਦੇ ਕਿਉਂ ਪਏ ਆ? ਉਸ ਨੁਕਤਾ ਨਿਗਾਹ ਨਾਲ ਦੇਖਣਾ। ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੇ ਕਿਹਾ, ਅਸੀਂ ਕੱਲ ਨੂੰ ਮੈਦਾਨੇ ਜੰਗ 'ਚ ਉਤਰਾਂਗੇ। ਇਤਿਹਾਸ ਸਾਡਾ ਕਹਿੰਦਾ, ਜਿਹਨੂੰ ਆਪਾਂ ਗੜੀ ਕਹਿੰਦੇ ਆ ਨਾ ਜੀ, ਤੁਸੀਂ ਥੋੜਾ ਪਿਛੋਕੜ ਚੱਲਿਓ, ਨਾਂ ਭੁੱਲ ਚੁੱਕੇ ਆ, ਇਸ ਗੜੀ ਨੂੰ ਤਿਲਕ ਸਥਾਨ ਕਿਹਾ ਜਾਂਦਾ ਸੀ। ਕੱਲੀ ਗੜੀ ਨਹੀਂ ਭਾਈ ਸਾਹਿਬ, ਤੁਸੀਂ ਪੁਰਾਤਨ ਇਤਿਹਾਸ ਪੜ੍ਹੋ, ਇਹਨੂੰ ਤਿਲਕ ਸਥਾਨ ਕਹਿੰਦੇ ਸਨ। ਉੱਥੇ ਫਿਰ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ, ਕਵੀ ਸੰਤੋਖ ਸਿੰਘ ਕਹਿੰਦੇ ਆ ਕਿ ਮਹਾਰਾਜ ਜੀ ਨੇ ਪੰਜ ਸਿੰਘਾਂ ਨੂੰ ਆਪਣੇ ਵੱਲੋਂ ਗੁਰਿਆਈ ਦਾ ਤਿਲਕ ਦਿੱਤਾ, ਇਉਂ ਕਹਿ ਲਓ ਪੰਚ ਨੂੰ ਪ੍ਰਧਾਨ ਬਣਾ ਦਿੱਤਾ, ਤੇ ਨਾਲ ਕਿਹਾ ਅੱਜ ਤੋਂ ਬਾਅਦ, ਹਾਲਾਂਕਿ ਅਨੰਦਪੁਰ ਸਾਹਿਬ ਹੋ ਚੁੱਕਾ ਹੈ, ਅੱਜ ਤੋਂ ਬਾਅਦ ਜੋ ਫੈਸਲਾ ਕਰਨਗੇ ਪੰਚ ਕਰਨਗੇ, ਜਿਹੜਾ ਪੰਜਾਂ ਦੇ ਸਾਹਮਣੇ ਖਲੋ ਕੇ ਅਰਦਾਸ ਕਰਾਏਗਾ ਉਹਦੀ ਅਰਦਾਸ ਪੂਰੀ ਹੋਵੇਗੀ। ਜਿੱਥੇ ਪੰਜ ਰਹਿਤ ਬਹਿਤ ਵਾਲੇ ਪੂਰੇ ਹੋਣਗੇ ਮੈਂ ਉਹਨਾਂ ਦੇ ਵਿੱਚ ਵਰਤਾਂ। ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਫੈਸਲਾ ਕੀਤਾ। ਉਹ ਸੰਗਤ ਜੀ, ਮੈਂ ਬੇਨਤੀ ਕਰਾਂ, ਜਿਸ ਦਿਨ ਅੰਮ੍ਰਿਤ ਛਕਾਇਆ ਨਾ, ਭਾਈ ਸਾਹਿਬ ਦੇ ਮਨ ਚ ਆਇਆ, ਮਹਾਰਾਜ ਤੁਸੀਂ ਅੰਮ੍ਰਿਤ ਦੀ ਦਾਤ ਦਿੱਤੀ ਹੋਣੀ ਸੀ ਛਕਾਈਏ। ਸਤਿਗੁਰਾਂ ਨੇ ਕਿਹਾ, ਨਹੀਂ ਭਾਈ ਗੁਰਸਿੱਖੋ, ਅਸੀਂ ਉਸ ਮਰਿਆਦਾ ਨੂੰ ਮੁਕੰਮਲ ਕਰਨ ਲੱਗੇ ਹਾਂ ਜਿਹੜੀ ਕਰਤਾਰਪੁਰ ਤੋਂ ਸ਼ੁਰੂ ਹੋਈ ਸੀ। ਮਹਾਰਾਜ ਕਰਤਾਰਪੁਰ ਤੋਂ? ਕਹਿਣ ਲੱਗੇ ਭਾਈ ਲਹਿਣਾ ਜੀ ਆਏ ਸਨ, ਉਹਨਾਂ ਪਹਿਲਾਂ ਮੱਥਾ ਟੇਕਿਆ ਸੀ ਤੇ ਅਖੀਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬਾਬਾ ਲਹਿਣਾ ਜੀ ਦੇ ਮੱਥਾ ਟੇਕ ਕੇ ਗੁਰੂ ਅੰਗਦ ਦੇਵ ਬਣਾ ਦਿੱਤਾ ਸੀ। ਕਹਿਣ ਲੱਗੇ ਖਾਲਸਾ ਗੁਰੂ, ਗੁਰੂ ਖਾਲਸਾ ਕਰੂ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ। ਇਸ ਨੁਕਤੇ ਨਾਲ ਦੇਖਿਓ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ। ਮਹਾਰਾਜ ਪੰਜਾਂ ਨੂੰ ਗੁਰਮਤਾ ਕਰਨ ਦੀ ਦਾਤ ਦੇ ਦਿੱਤੀ। ਇੱਥੇ ਫਿਰ ਸੰਗਤ ਜੀ ਸਤਿਗੁਰਾਂ ਨੂੰ ਇਹ ਕਿਹਾ ਗਿਆ, ਮਹਾਰਾਜ ਅਜੇ ਖਾਲਸਾ ਭੁਝੰਗੀ ਹੈ, ਥੋੜਾ ਸਮਾਂ ਹੋਇਆ, ਅਸੀਂ ਬਚ ਵੀ ਜਾਵਾਂਗੇ, ਕੁਝ ਨਹੀਂ ਸਵਾਰ ਸਕਣਾ। ਜੇ ਕੱਲ ਨੂੰ ਆਪ ਜੀ ਸ਼ਹਾਦਤ ਦਾ ਜਾਮ ਪੀ ਗਏ ਤੇ ਖਾਲਸੇ ਪੰਥ ਦਾ ਕੀ ਬਣੇਗਾ? ਜਦੋਂ ਸਿੱਖਾਂ ਨੇ ਬੇਨਤੀ ਰੂਪ ਵੀ ਕੀਤਾ ਜੀ, ਉਸ ਵਕਤ ਫਿਰ ਸਤਿਗੁਰਾਂ ਨੇ ਸਿੱਖਾਂ ਦੇ ਨਾਲ ਇਹ ਫੈਸਲਾ ਕੀਤਾ ਕਿ ਚਮਕੌਰ ਦੀ ਗੜੀ ਛੱਡਣੀ ਹੋਵੇਗੀ ਜੀ। ਦੋ ਸਿੱਖ ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ ਇਹ ਗੜੀ 'ਚ ਰਹਿਣਗੇ। ਤਿੰਨ ਸਿੱਖ ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਤੇ ਭਾਈ ਦਇਆ ਸਿੰਘ ਇਹ ਹਜ਼ੂਰ ਦੇ ਨਾਲ ਜਾਣਗੇ। ਪਿਆਰਿਓ ਯਾਦ ਰੱਖਿਓ, ਕਿਉਂਕਿ ਅਸੀਂ ਕਈ ਵਾਰੀ ਚਮਕੌਰ ਸਾਹਿਬ ਤੋਂ ਸਿੱਧਾ ਮਾਛੀਵਾੜੇ ਆ ਜਾਂਦੇ ਹਾਂ। ਭਾਈ ਸੰਤ ਸਿੰਘ ਤੇ ਭਾਈ ਸੰਗਤ ਸਿੰਘ ਨੂੰ ਭੁੱਲਣਾ ਨਹੀਂ ਚਾਹੀਦਾ। ਇਹ ਵੀ ਪਤਾ ਵੀ ਸਵੇਰੇ ਮੌਤ ਹੈ, ਬਚਣਾ ਨਹੀਂ। ਕਿਹਦਾ ਦਿਲ ਨਹੀਂ ਕਰਦਾ ਮੌਤ ਤੋਂ ਬਚਣ ਲਈ, ਮੌਤ ਤੋਂ ਭੱਜਣ ਲਈ? ਕਿੱਡਾ ਵੱਡਾ ਸਤਿਗੁਰੂ ਦੇ ਭਰੋਸਾ ਤੇ ਗੁਰੂ ਦੀ ਕਿੰਨੀ ਕਿਰਪਾ। ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ ਕਹਿੰਦੇ ਨੇ ਮਹਾਰਾਜ ਜਿਵੇਂ ਤੁਹਾਡਾ ਹੁਕਮ। ਹਜ਼ੂਰ ਨੇ ਆਪਣੀ ਕਲਗੀ, ਆਪਣਾ ਤੋੜਾ ਭਾਈ ਸੰਗਤ ਸਿੰਘ ਨੂੰ ਦਿੱਤਾ ਹੈ। ਪਰ ਇੱਥੇ ਮੈਨੂੰ ਗੱਲ ਯਾਦ ਆ ਗਈ, ਕਿਉਂਕਿ ਕੁਝ ਇਤਿਹਾਸ ਬੋਲਦੇ ਨੇ ਭਾਈ ਸੰਤ ਸਿੰਘ, ਕਵੀ ਸੰਤੋਖ ਸਿੰਘ ਲਿਖਿਆ, ਅਖੀਰ ਤੇ ਜਿਹੜੀ ਗੱਲ ਉਹਨਾਂ ਕਹੀ ਨਾ, ਉਹ ਕਹਿਣ ਲੱਗੇ ਸੰਗਤ ਜੀ ਇਸ ਮਸਲੇ ਨੂੰ ਵਿਵਾਦ ਦਾ ਵਸਾ ਨਾ ਬਣਾਓ, ਕਿਹਨੂੰ ਦਿੱਤੀ, ਦੋਨਾਂ ਦੇ ਚਰਨਾਂ 'ਚ ਮੱਥਾ ਟੇਕ ਦਿਓ, ਦੋਨੋਂ ਗੁਰੂ ਗੋਬਿੰਦ ਸਿੰਘ ਤੋਂ ਕੁਰਬਾਨ ਹੋ ਗਏ। ਮੈਨੂੰ ਬੜੀ ਚੰਗੀ ਲੱਗੀ ਤੁਕ ਭਾਈ ਸਾਹਿਬ ਜੀ। ਹਜ਼ੂਰ ਨੇ ਫਰਮਾਇਆ ਭਾਈ ਸੰਗਤ ਸਿੰਘ ਤੁਸੀਂ ਉੱਤੇ ਬੈਠਣਾ ਹੈ, ਨਗਾਰਾ ਵੱਜਦਾ ਰਹੇ। ਤਿੰਨਾਂ ਸਿੱਖਾਂ ਨੂੰ ਭਾਈ ਮਾਨ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ, ਹਜ਼ੂਰ ਨੇ ਉਸ ਰਾਤ ਕਿਹਾ ਆਹ ਤਾਰਾ ਇਸ ਤੇ ਚੱਲਦੇ ਸਨ ਨਾ ਜੀ, ਜਹਾਜ਼ ਵੀ ਤਾਰੇ ਸੇ ਤੇ ਇਸ ਤਾਰੇ ਦੀ ਸੇਧ ਤੇ ਤੁਸੀਂ ਇਸ ਪਾਸੇ ਨੂੰ ਆ ਜਾਣਾ, ਆਪਾਂ ਇਕੱਠੇ ਮਿਲਾਂਗੇ। ਸੰਗਤ ਜੀ ਮਹਾਰਾਜ ਧੰਨ ਗੁਰੂ ਕਲਗੀ ਵਾਲੇ ਸੱਚੇ ਪਾਤਸ਼ਾਹ ਸਭ ਕੁਝ ਪੰਥ ਨੂੰ ਦੇ ਦਿੱਤਾ ਜੀ, ਪੁੱਤਰ ਵੀ ਦੇ ਦਿੱਤੇ, ਕਲਗੀ ਵੀ ਦੇ ਦਿੱਤੀ ਜੀ। ਮਹਾਰਾਜ ਸੱਚੇ ਪਾਤਸ਼ਾਹ ਨਿਕਲਣ ਲੱਗੇ ਚਮਕੌਰ ਦੀ ਗੜ੍ਹੀ ਚੋਂ, ਤੇ ਉੱਥੇ ਦੋ ਮਸ਼ਾਲਾਂ ਜਗਦੀਆਂ ਪਈਆਂ ਸਨ ਜੀ। ਦੋ ਮਸ਼ਾਲ ਆਪਾਂ ਸਮਝਦੇ ਹਾਂ। ਮੈਂ ਹੈਰਾਨ ਹੋਇਆ, ਇੱਕ ਤੀਰ ਨਹੀਂ, ਸਾਡਾ ਇਤਿਹਾਸ ਕਹਿੰਦਾ ਮਹਾਰਾਜ ਨੇ ਤੰਦੀ ਤੇ ਦੋ ਤੀਰ ਚੜਾਏ ਇਕੱਠੇ, ਕਿਉਂਕਿ ਸਤਿਗੁਰੂ ਜਿੰਨਾ ਖੱਬੇ ਹੱਥ ਨਾਲ ਤੀਰ ਚਲਾਉਂਦੇ ਸਨ ਨਾ ਜੀ, ਓਨੇ ਸੱਜੇ ਨਾਲ। ਨਦੌਣ ਦੀ ਜੰਗ 'ਚ ਮਹਾਰਾਜ ਲਿਖਦੇ ਆਪਣੀ ਬਾਣੀ 'ਚ, ਕਹਿਣ ਲੱਗੇ ਚਾਰ ਤੀਰ ਮੈਂ ਸੱਜੇ ਹੱਥ ਨਾਲ ਚਲਾਏ ਤੇ ਤਿੰਨ ਮੈਂ ਖੱਬੇ ਹੱਥ ਨਾਲ। ਜਿੰਨਾ ਸੱਜਾ ਮਾਰ ਕਰਦਾ ਸੀ ਓਨਾ ਖੱਬਾ ਕਰਦਾ ਸੀ। ਮਹਾਰਾਜ ਨੇ ਦੋ ਖਪਰੇ ਤੀਰ ਲਏ ਜੀ, ਖਪਰੇ ਤੀਰ ਦੀ ਬਣਤਰ ਹੁੰਦੀ ਹੈ, ਦੋਨਾਂ ਨੂੰ ਇੱਕੋ ਕਮਾਨ ਤੇ ਚੜਾ ਕੇ, ਕਮਾਲ ਦੀ ਗੱਲ ਕਿ ਦੋ ਮਸ਼ਾਲਾਂ ਨੇੜੇ ਨੇੜੇ ਜਗਦੀਆਂ ਨੇ, ਪੂਰੇ ਜ਼ੋਰ ਨਾਲ ਖਿੱਚ ਕੇ ਕੰਨ ਤੱਕ ਦੇ ਛੱਡਿਆ, ਸ਼ੂਕਦੇ ਗਏ, ਦੋਨਾਂ ਤੀਰਾਂ ਨੇ ਮਸ਼ਾਲਾਂ ਵਿੱਚੋਂ ਵੱਢ ਕੇ ਰੱਖ ਦਿੱਤੀਆਂ। ਮਸ਼ਾਲ ਧਰਤੀ ਡਿੱਗੀਆਂ, ਹਨੇਰਾ ਹੋ ਗਿਆ। ਜਦੋਂ ਹਨੇਰਾ ਹੋਇਆ, ਤਿੰਨ ਸਿੰਘ ਨਾਲ ਨਿਕਲੇ, ਹਜ਼ੂਰ ਨੇ ਤਾੜੀ ਮਾਰੀ ਤੇ ਨਾਲ ਸ਼ਬਦ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ। ਚਲੋ ਸਾਡੇ ਵਿਦਵਾਨਾਂ ਨੇ, ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨੇ ਲਿਖਿਆ, ਤਾੜੀ ਮਾਰੀ ਤੇ ਸ਼ਬਦ ਕਿਹਾ, ਪੀਰੇ ਹਿੰਦ ਮੇਰ ਵੱਧ, ਹਿੰਦ ਦਾ ਪੀਰ ਜਾ ਰਿਹਾ ਹੈ। ਇਤਿਹਾਸ ਕਹਿੰਦਾ ਹੈ ਇੰਨੀ ਹਫੜਾ ਦਫੜੀ ਮਚ ਗਈ, ਜਿਵੇਂ ਲੁਹਾਰ ਲੋਹੇ ਨੂੰ ਘੜਦਾ ਹੈ, ਵਿਦਾਨ ਦੀਆਂ ਸੱਟਾਂ ਮਾਰ ਕੇ ਸਾਰੀ ਰਾਤ ਆਪਸ ਵਿੱਚ ਗੁੱਥਮ ਗੁੱਥਾ ਹੁੰਦੇ ਰਹੇ। ਮੇਰੇ ਸੱਚੇ ਪਾਤਸ਼ਾਹ ਗੜ੍ਹੀ ਚੋਂ ਨਿਕਲੇ, ਸਾਰੇ ਰਸਤੇ ਤੁਸੀਂ ਜਾਣਦੇ ਹੋ ਚਾਰ ਸਾਹਿਬ ਦਾ, ਜਿੱਥੋਂ ਜਿੱਥੋਂ ਮਹਾਰਾਜ ਲੰਘ ਕੇ ਆਏ, ਚਰਨਾਂ ਦਾ ਜੋੜਾ ਹਜ਼ੂਰ ਨੇ ਉਤਾਰ ਦਿੱਤਾ। ਝਾੜੀਆਂ ਸਨ ਜੀ, ਇਹਨਾਂ ਝਾੜਾਂ ਵਿੱਚੋਂ ਨਿਕਲਦੇ ਹੋਏ ਸਤਿਗੁਰਾਂ ਦਾ ਸਾਰਾ ਜਾਮਾ ਜਿਹੜਾ ਉਹ ਲੀਰੋ ਲੀਰ ਹੋ ਚੁੱਕਾ ਸੀ। ਸਤਿਗੁਰਾਂ ਦੇ ਚਰਨਾਂ ਵਿੱਚ ਛਾਲੇ ਸਨ। ਸਾਡਾ ਇੱਕ ਇਤਿਹਾਸਕਾਰ ਕਹਿੰਦਾ ਹੈ, ਉਹ ਛਾਲੇ ਇਸ ਤਰ੍ਹਾਂ ਸਨ ਕਿ ਜਿਵੇਂ ਲਾਲ ਰੰਗ ਦੇ ਮੋਤੀਆਂ ਦੇ ਉੱਤੇ ਚਿੱਟੇ ਰੰਗ ਦੇ ਮੋਤੀ ਜੜੇ ਹੋਣ। ਇਹਦਾ ਮਤਲਬ ਥੱਲਿਓਂ ਲਾਲੀ ਸੀ, ਉੱਤੋਂ ਮੂੰਹ ਚਿੱਟੇ ਹੋਏ ਸਨ। ਸੱਚੇ ਪਾਤਸ਼ਾਹ ਮਹਾਰਾਜ ਰਸਤੇ ਵਿੱਚ ਅਲਫੂ ਤੇ ਗਾਮੂ ਜਿਨ੍ਹਾਂ ਰੌਲਾ ਪਾਇਆ ਇੱਕ ਨੂੰ, ਮਹਾਰਾਜ ਨੇ ਉਹਨਾਂ ਨੂੰ ਵੀ ਸੋਧਾ ਲਾਇਆ। ਸਤਿਗੁਰੂ ਜੀ ਅੱਜ ਜਿੱਥੇ ਆਪਾਂ ਬੈਠੇ ਹਾਂ, ਜਿਹੜੀ ਗੱਲ ਆਪਾਂ ਕਰਨੀ ਹੈ ਜੀ, ਹਰ ਸਾਲ ਆਪਾਂ ਇਹ ਕਰਨੇ ਆ, ਤੇ ਮੈਂ ਕਹਿੰਦਾ ਹਰ ਸਾਲ ਕੀ ਭਾਈ ਸਾਹਿਬ, ਹਰ ਰੋਜ਼ ਵੀ ਕਰੋ ਤੇ ਗੁਰੂ ਗੋਬਿੰਦ ਸਿੰਘ ਕਦੀ ਫਿੱਕਾਪਨ ਨਹੀਂ ਪੈਣ ਦਿੰਦੇ।